ਉਹ ਮੰਜ਼ਰ ਵੇਖ ਰਿਹਾ ਸੀ ਵੀ ਸ਼ਾਹ ਰਗਾਂ ਕੱਟੀਆਂ ਹੋਈਆਂ, ਖੂਨ ਦੇ ਸੈਲਾਬ ਤੇ ਉਹ ਖੂਨ ਦੇ ਵਿੱਚ ਤਰਬਤਾਰ ਸੋਹਲ ਕਲੀਆਂ ਵਰਗੇ ਦੋ ਸਰੀਰ, ਹੌਲੀ ਹੌਲੀ ਚਰਨ ਹਿੱਲਦੇ ਰਹੇ ਬਾਬਾ ਫਤਿਹ ਸਿੰਘ ਦੇ ਲਗਭਗ 12-13 ਮਿੰਟ, ਫਿਰ ਪ੍ਰਾਣ ਪੂਰੀ ਤਰ੍ਹਾਂ ਨਿਕਲੇ।
ਕੋਤਵਾਲੀ ਤੋਂ ਇੱਥੋਂ ਤੱਕ ਪੈਦਲ ਲਿਆਇਆ ਗਿਆ ਜਾਂ
ਖੁਰਜੀਆਂ ਵਿੱਚ ਹੱਥ ਨੂੜ ਕੇ ਸਾਹਿਬਜ਼ਾਦਿਆਂ ਨੂੰ ਬੁਰੀ ਤਰ੍ਹਾਂ ਜਿਹੜਾ ਸੀ ਉਹ ਜਕੜ ਕੇ ਸੁੱਟਿਆ ਹੋਇਆ ਸੀ।
ਭੁੱਖੇ ਸੀ?
ਬਿਲਕੁਲ ਜੀ, ਇਹ ਤਸ਼ੱਦਦ ਦਾ ਤਰੀਕਾ ਸੀ ਕਿ ਉਹਨਾਂ ਦੇ ਭਰਮ ਦਾ ਵੀ ਇੱਕ ਸਾਧਨ ਸੀ ਵੀ ਇਹ ਛੋਟੇ ਨੇ, ਭੁੱਖ ਨਾਲ ਵਿਆਕੁਲ ਹੋ ਜਾਣਗੇ। ਉਹ ਸਾਰਾ ਜ਼ੁਲਮ ਜਿਹੜਾ ਗੁਰੂ ਸਾਹਿਬ ਤੇ ਸਿੱਖਾਂ ਤੇ ਢਾਉਣਾ ਸੀ, ਉਹ ਫਿਰ ਉਹ ਆਪਣੀ ਜਿਹੜੀ ਉਹਨਾਂ ਦੇ ਅੰਦਰ ਦੇ ਤਣਾਅ ਸੀ ਨਾ, ਅੰਦਰ ਦਾ ਕ੍ਰੋਧ ਸੀ, ਫਿਰ ਉਹ ਸਾਰਾ ਸਾਹਿਬਜ਼ਾਦਿਆਂ ਤੇ ਮਾਤਾ ਜੀ ਉੱਤੇ ਕੱਢਦੇ। ਤੇ ਸਾਹਿਬਜ਼ਾਦਿਆਂ ਦੇ ਜੇ ਸਰੀਰ ਮਾਰਨੇ ਹੁੰਦੇ, ਇੱਕ ਸੈਕਿੰਡ ਦਾ ਕੰਮ ਸੀ, ਸੋਲਜੀਆਂ ਕਲੀਆਂ ਨੇ ਉਸੇ ਵੇਲੇ ਮਸਲ ਕੇ ਸੁੱਟ ਦਿੰਦੇ। ਹੁਣ ਜਿਹੜੇ 3 ਦਿਨ ਲੱਗ ਰਹੇ ਆ, ਉਹ ਸੋਚ ਨੂੰ ਖਤਮ ਕਰਨ ਲਈ ਲੱਗ ਰਹੇ ਆ।
ਕਿ ਗੁਲੇਲਾਂ ਮਾਰੀਆਂ ਗਈਆਂ, ਦਰਖਤ ਨਾਲ ਬੰਨਿਆ ਗਿਆ ਸਾਹਿਬਜ਼ਾਦੇ, ਬਾਬਾ ਫਤਿਹ ਸਿੰਘ ਦਾ ਜ਼ਿਕਰ ਖਾਸ ਤੌਰ ਤੇ ਜਿਹੜਾ ਕਰਦੇ ਆ,
ਕਿਉਂਕਿ ਖਿਝੇ ਹੋਏ ਨਾ, ਜਦੋਂ ਬੰਦਾ ਹਾਰ ਜਾਂਦਾ, ਉਹ ਵਿਚਾਰ ਨਾਲ ਵੀ ਹਾਰ ਗਏ, ਹਥਿਆਰ ਨਾਲ ਵੀ ਹਾਰ ਗਏ, ਦੋਨੇ ਜੰਗਾਂ ਹੋ ਰਹੀਆਂ ਸੀ। ਉਹ ਜਿਹੜੇ ਕਰਿੰਦੇ ਹੁੰਦੇ ਆ ਫਿਰ ਉਦੋਂ ਵੱਧ ਕੇ ਚਾਪਲੂਸੀ ਕਰਦੇ ਸੁੱਚਾ ਨੰਦ ਵਰਗੇ ਵੀ ਕਰੋ ਜੀ, ਇਹ ਤੇ ਸੱਪ ਦੇ ਬੱਚੇ ਨੇ, ਇਹਨਾਂ ਦਾ ਤੇ ਸਿਰ ਫੇਹ ਦੇਣਾ ਚਾਹੀਦਾ। ਇਸ ਤਰ੍ਹਾਂ ਦੇ ਸ਼ਬਦ ਵਰਤਦੇ, ਉਹ ਸਿਤਮ ਤੇ ਢਾਇਆ ਜੀ ਜ਼ਰੂਰ ਹਰ ਇੱਕ।
ਉਹ ਰਾਤ ਕਿਵੇਂ ਕੱਟੀ? ਕੀ ਸਾਰੀ ਰਾਤ ਗੱਲਬਾਤ ਕਰਦੇ ਰਹੇ ਸਾਹਿਬਜ਼ਾਦਿਆਂ ਨਾਲ ਜਾਂ ਉਹਨਾਂ ਨੂੰ ਪਾਠ ਚੱਲਦਾ ਰਿਹਾ ਜਾਂ ਨਾਮ ਸਿਮਰਨ ਕਰਾਉਂਦੇ ਰਹੇ?
ਆਖਰੀ ਰਾਤ,
ਆਖਰੀ ਰਾਤ
ਮਾਤਾ ਜੀ 11 ਪੋਹ ਨੂੰ ਵੀ ਤੋਰਦਿਆਂ ਕਹਿੰਦੇ ਆ, ਲਾਲ ਦ੍ਰਿੜਤਾ ਨਾਲ ਜਵਾਬ ਦਿਓ, ਚੜ੍ਹਦੀ ਕਲਾ ਚ ਰਹਿਓ, ਨਿਤਨੇਮ ਕਰ ਲਿਆ, ਕੇਸ ਸਵਾਰ ਲਿਆ, ਦਸਤਾਰਾਂ ਸਜਾਤੀਆਂ, ਮੈਂ ਉਡੀਕਾਂਗੀ। ਫਿਰ 12 ਪੋਹ ਨੂੰ ਕਹਿੰਦੇ ਆ, ਲਾਲ ਖੁਸ਼ੀ ਖੁਸ਼ੀ ਚੜ੍ਹਦੀ ਕਲਾ ਚ ਰਹਿਓ।
ਸਾਹਿਬਜ਼ਾਦਿਆਂ ਨੇ ਦੱਸਤਾ ਸੀ ਵੀ ਅੱਜ ਆ ਹੋਇਆ, ਔਰ
ਰੋਜ਼ ਰੋਜ਼ ਖੁਸ਼ੀ ਖੁਸ਼ੀ ਦੱਸਦੇ ਆ। ਆਖਰੀ ਰਾਤ ਸੀ ਉਦੋਂ ਤੇ ਫਿਰ ਮਾਂ ਜੀ ਨੇ ਇਤਿਹਾਸ ਚੋਂ ਨਜ਼ਰ ਆਉਂਦਾ ਕਿ ਜਦੋਂ ਤੋਰਿਆ ਨਾ ਜਿਗਰ ਦੇ ਟੋਟਿਆਂ ਨੂੰ, ਤੇ ਬਾਬਾ ਫਤਿਹ ਸਿੰਘ ਮੁੜ ਕੇ ਆਏ ਆ, ਕਿਉਂਕਿ ਸਧਾਰਨ ਨਹੀਂ ਹੈ ਨਾ ਉਹ ਤੇ ਉੱਚੀਆਂ ਸੁਰਤਾਂ, ਅੰਦਰ ਦੀ ਵਿਵੇਕਸ਼ੀਲਤਾ ਉਹਨਾਂ ਦੇ ਅੰਦਰ। ਉਹ ਮਾਂ ਜੀ ਕਹਿੰਦੇ ਆ ਵੀ ਅੱਜ ਤੇ ਆਖਰੀ ਦਿਨ ਸੀ, ਕੀ ਹੋਇਆ ਲਾਲ? ਕਹਿੰਦੇ ਤੁਸੀਂ 2 ਦਿਨ ਕਿਹਾ ਸੀ ਮੈਂ ਉਡੀਕਾਂਗੀ, ਤੁਸੀਂ ਆਇਓ। ਤੁਸੀਂ ਅੱਜ ਨਹੀਂ ਕਿਹਾ। ਤੇ ਮਾਂ ਜੀ ਨੇ ਕਿਹਾ ਸੀ, ਲਾਲ ਅੱਜ ਤੁਸੀਂ ਉਡੀਕੋਗੇ, ਮੈਂ ਪਿੱਛੇ ਪਿੱਛੇ ਆਵਾਂਗੀ।
ਮਾਤਾ ਜੀ ਦੇਖ ਰਹੇ ਸੀ ਜਦੋਂ ਨੀਹਾਂ ਚਿਣਾਏ ਜਾ ਰਹੇ ਸੀ ਲਾਲ?
ਜੋ ਇਤਿਹਾਸ ਚੋਂ ਪੜ੍ਹਦੇ ਹਾਂ, ਸੂਰਜ ਪ੍ਰਕਾਸ਼ ਵਿੱਚੋਂ, ਮਾਤਾ ਜੀ ਨੂੰ ਸਾਹਮਣੇ ਨਜ਼ਰ ਨਹੀਂ ਪੈ ਰਿਹਾ, ਪਰ ਉਹਨਾਂ ਨੂੰ ਪਤਾ ਹੈ ਵੀ ਸ਼ਹਾਦਤ ਸਾਰਾ ਮੰਜ਼ਰ ਹੋ ਰਿਹਾ, ਕਿਉਂ ਇਕੱਠ ਵੀ ਹੋਏਗਾ ਸ਼ਾਇਦ ਚੌਰੇ ਪਾਸੇ। ਜਿਹੜੀ ਅਸੀਂ ਅੱਜ ਸੁੱਖ ਭੋਗ ਰਹੇ ਆ, ਉਹਨਾਂ ਦੀ ਕਮਾਈ ਖਾ ਰਹੇ ਸੀ। ਸੱਚੀ ਮੁੱਚੀ ਰੋਜ਼ ਕਹਿੰਦੇ ਆ, ਤਿਨਾ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ।